ਸਤਿ ਸ੍ਰੀ ਅਕਾਲ, ਅਸਲਾਮ ਅਲੈਕਮ ਜੀ। ਅੱਜ ਅਸੀਂ ਤੁਹਾਨੂੰ ਉਹ ਰੇਲਵੇ ਸਟੇਸ਼ਨ ਦਿਖਾਉਣ ਜਾ ਰਹੇ ਹਾਂ ਜੋ 1947 ਦੇ ਰੌਲਿਆਂ ਵੇਲੇ ਬੜੀ ਚਰਚਾ 'ਚ ਰਿਹਾ। ਇਹ ਸਾਹਮਣੇ ਨਜ਼ਰ ਆ ਰਿਹਾ ਹੈ Railway station Dera Baba Nanak, ਜ਼ਿਲ੍ਹਾ Gurdaspur. ਤੇ ਇਹ ਲਿੰਕ ਰੋਡ ਸਟੇਸ਼ਨ ਦੇ ਬਾਹਰ ਦੀ ਨਜ਼ਰ ਆ ਰਿਹਾ ਹੈ। ਅੰਗਰੇਜ਼ ਸਰਕਾਰ ਨੇ ਜਦੋਂ ਅੰਮ੍ਰਿਤਸਰ ਤੋਂ ਸਿਆਲਕੋਟ ਨਾਰੋਵਾਲ ਲਈ ਰੇਲ ਲਾਈਨ ਵਿਛਾਈ ਤਾਂ ਇੱਥੇ ਬਣਾਇਆ ਗਿਆ ਸੀ ਬੜਾ ਆਲੀਸ਼ਾਨ ਰੇਲਵੇ ਸਟੇਸ਼ਨ, ਉਸੇ ਨਮੂਨੇ ਦਾ ਜਿਸ ਤਰ੍ਹਾਂ ਪੰਜਾਬ ਦੇ ਹੋਰ ਰੇਲਵੇ ਸਟੇਸ਼ਨ ਬਣਾਏ ਗਏ। ਇਸ ਸਟੇਸ਼ਨ ਤੇ ਹੁੰਦੀਆਂ ਸਨ ਕਦੀ ਰੌਣਕਾਂ, ਜਦੋਂ ਰੋਜ਼ਾਨਾ ਹੀ ਇੱਥੋਂ ਨਜ਼ਦੀਕ ਇਤਿਹਾਸਕ ਗੁਰਦੁਆਰਾ ਡੇਰਾ ਸਾਹਿਬ ਦੇ ਦਰਸ਼ਨਾਂ ਲਈ ਤੇ ਰਾਵੀ ਦੇ ਆਰ ਤੇ ਰਾਵੀ ਦੇ ਪਾਰ ਦੀ ਸੈਂਕੜੇ ਸੰਗਤ ਇੱਥੇ ਹੀ ਉਤਰਦੀ ਤੇ ਇੱਥੋਂ ਗੱਡੀ ਰਾਹੀਂ ਆਪਣੇ ਘਰਾਂ ਨੂੰ ਪਰਤਦੀ। ਪਰ ਅੱਜ ਇਹ ਰੇਲਵੇ ਸਟੇਸ਼ਨ ਵੀਰਾਨ ਨਜ਼ਰ ਆ ਰਿਹਾ ਹੈ। ਵੇਖੋ, ਖਾਲੀ ਬੈਂਚ, ਕੋਈ ਕੋਈ ਗੱਡੀ ਇੱਥੇ ਦੱਸਦੇ ਨੇ ਆਉਂਦੀ ਹੈ। ਇਹ ਹੈ ਗੱਡੀਆਂ ਦੀ ਸੂਚੀ। ਤੇ ਦੇਖੋ, ਉਹੀ ਪੁਰਾਣਾ ਰੇਲਵੇ ਸਟੇਸ਼ਨ, ਉਹੀ ਪੁਰਾਣੀ ਛੱਤ, ਉਹੀ ਪੁਰਾਣੇ ਟੀਅਰ ਜੋ ਅੰਗਰੇਜ਼ ਬਣਾ ਗਏ ਸਨ। ਇਹ ਹੈ ਜੀ ਇਹਦੀ ਭਾੜਾ ਸੂਚੀ, ਯਾਨੀ ਕਿ ਕਿਰਾਇਆ ਸੂਚੀ ਸਾਹਮਣੇ ਨਜ਼ਰ ਆ ਰਹੀ ਹੈ। ਅੱਗੇ ਲਿਖਿਆ ਕੁਛ ਨਹੀਂ ਨਜ਼ਰ ਆ ਰਿਹਾ ਕਿੰਨੇ ਰੁਪਈਏ ਲੱਗਣਗੇ। ਇਹ ਤਿੰਨ ਗੱਡੀਆਂ, ਚਾਰ ਗੱਡੀਆਂ ਅਪ ਡਾਊਨ ਵਿਖਾਈ ਗਈਆਂ ਨੇ ਰੋਜ਼ ਦੀਆਂ। ਦੋ ਗੱਡੀਆਂ ਇੱਥੇ ਪੁੱਜਦੀਆਂ ਤੇ ਦੋ ਗੱਡੀਆਂ ਇੱਥੋਂ ਜਾਂਦੀਆਂ ਹਨ। ਔਰ ਇਹ ਨਵੀਂ ਸੂਚੀ ਲਗਾਈ ਗਈ ਹੈ ਗੱਡੀਆਂ ਦੇ ਟਾਈਮ ਦੀ। ਇਹ ਵੇਖੋ ਜੀ, ਟਿਕਟ ਖਿੜਕੀ ਅਜੇ ਬੰਦ ਹੈ, ਸ਼ਾਇਦ ਟ੍ਰੇਨ ਅਜੇ 1 ਘੰਟਾ ਠਹਿਰ ਕੇ ਆਏਗੀ। ਔਰ ਬਾਹਰ ਰੇਲਵੇ ਸਟੇਸ਼ਨ ਤੇ ਯਾਤਰੀ ਜੁੜਨੇ ਸ਼ੁਰੂ ਹੋ ਗਏ ਨੇ। ਇਹ ਵੇਖੋ ਜੀ, ਯਾਤਰੀ ਗੱਡੀ ਦੇ ਇੰਤਜ਼ਾਰ ਵਿੱਚ।
ਇਹ ਪਲੇਟਫਾਰਮ ਇਸ ਰੇਲਵੇ ਸਟੇਸ਼ਨ ਦਾ ਉਹੀ ਹੈ ਜਿਸ ਨੂੰ 1947 ਦੇ ਹੱਲਿਆਂ ਵੇਲੇ ਲਹੂ ਲੁਹਾਨ ਹੁੰਦੇ ਵੇਖਿਆ ਗਿਆ। ਸਾਡੀ ਪੰਜਾਬੀ ਜੋ ਉੱਜੜ ਕੇ ਲੀਕੋਂ ਪਾਰ ਨਵੇਂ ਬਣੇ ਮੁਲਕ ਜਾਣ ਦੀ ਆਸ ਵਿੱਚ ਇੱਥੇ ਪੁੱਜਦੇ, ਉਹਨਾਂ ਉੱਤੇ ਇਸੇ ਰੇਲਵੇ ਸਟੇਸ਼ਨ ਉੱਤੇ ਹਮਲਾ ਹੁੰਦਾ। ਸੈਂਕੜੇ ਪੰਜਾਬੀ ਇੱਥੇ ਹੀ ਕਤਲ ਹੁੰਦੇ ਵੇਖੇ ਗਏ। ਇਹ ਰੇਲਵੇ ਸਟੇਸ਼ਨ ਕਦੀ ਹੋਇਆ ਸੀ ਲਹੂ ਲੁਹਾਨ। ਇਸੇ ਤਰ੍ਹਾਂ ਲੀਕੋਂ ਪਾਰ ਤੋਂ ਵੀ ਲਾਸ਼ਾਂ ਨਾਲ ਭਰੀਆਂ ਗੱਡੀਆਂ ਇਸੇ ਸਟੇਸ਼ਨ ਤੇ ਆ ਕੇ ਰੁਕਦੀਆਂ ਸਨ। ਇਹ ਰੇਲਵੇ ਸਟੇਸ਼ਨ ਸ਼ਹਿਰ ਡੇਰਾ ਬਾਬਾ ਨਾਨਕ ਤੇ ਪਿੰਡ ਠੇਠਰਕੇ ਤੋਂ ਥੋੜ੍ਹਾ ਹਟਵਾਂ ਇਹ ਨਜ਼ਰ ਆ ਰਿਹਾ ਹੈ। ਇਹਦਾ ਆਲਾ ਦੁਆਲਾ। ਪਵਿੱਤਰ ਬਾਬਾ ਗੁਰੂ ਨਾਨਕ ਦੇਵ ਜੀ ਦੇ ਨਾਂ ਨਾਲ ਜੁੜਿਆ ਰੇਲਵੇ ਸਟੇਸ਼ਨ ਕਦੀ ਲਹੂ ਰੰਗਿਆ ਨਜ਼ਰ ਆਇਆ ਸੀ। ਆਲਾ ਦੁਆਲਾ ਲਾਸ਼ਾਂ ਨਾਲ ਬਦਬੂ ਮਾਰਦਾ ਹੋਇਆ ਵੇਖਿਆ ਗਿਆ। ਇਹ ਹੈ ਉਹ ਪਲੇਟਫਾਰਮ ਜੀ। ਤੇ ਇੱਧਰ ਹੈ ਨਜ਼ਰ ਆ ਰਿਹਾ, ਇਹ ਜਾ ਰਹੀ ਰੇਲ ਜੀ ਪਾਕਿਸਤਾਨ ਵਾਲੇ ਪਾਸੇ। ਪਲੇਟਫਾਰਮ ਤੇ ਰੇਲਵੇ ਸਟੇਸ਼ਨ ਵੀਰਾਨ। ਲਓ ਜੀ, ਸਟਾਫ ਰੂਮ, ਇੱਥੇ ਸਟਾਫ ਬੈਠਦਾ ਹੈ। ਬੰਦ ਪਏ ਹਨ ਕਮਰੇ। ਕੋਈ ਇੱਕ ਅੱਧਾ ਹੀ ਮੁਲਾਜ਼ਮ ਲੱਗਦਾ ਇੱਥੇ ਤੈਨਾਤ ਹੁੰਦਾ ਹੋਏਗਾ। ਅੱਜ ਤੁਸੀਂ ਵੇਖ ਰਹੇ ਹੋ 1947 ਵਾਲਾ ਖੂਨੀ ਰੇਲਵੇ ਸਟੇਸ਼ਨ। ਤੇ ਇਹ ਰੇਲਵੇ ਟਰੈਕ ਜਾਂਦਾ ਸੀ, ਇੱਥੋਂ ਜਾਂਦੀ ਸੀ ਰੇਲ ਗੱਡੀ ਲੀਕੋਂ ਪਾਰ, ਰਾਵੀ ਦੇ ਉੱਤੇ ਬਣੇ ਬ੍ਰਿਜ ਨੂੰ ਪਾਰ ਕਰਕੇ। ਤੇ ਇਹ ਸਾਹਮਣੇ ਟਰੈਕ ਜਾ ਰਿਹਾ ਹੈ ਅੰਮ੍ਰਿਤਸਰ ਨੂੰ। ਤੇ ਬੱਚੇ, ਅੱਜ ਬੱਚਿਆਂ ਦੀ ਕ੍ਰਿਕਟ ਗਰਾਊਂਡ ਬਣਿਆ ਹੋਇਆ ਹੈ ਰੇਲਵੇ ਸਟੇਸ਼ਨ। ਗੱਡੀ ਕਿਉਂਕਿ ਇੱਥੇ ਬਹੁਤ ਘੱਟ ਆਉਂਦੀ ਹੈ, ਕ੍ਰਿਕਟ ਖੇਡ ਰਹੇ ਬੱਚੇ। ਤੇ ਇੱਧਰ ਹੈ ਜੀ ਲਹਿੰਦਾ ਪੰਜਾਬ। ਕਦੀ ਜਾਂਦੀ ਸੀ ਰੇਲ ਰਾਵੀ ਦੇ ਬ੍ਰਿਜ ਨੂੰ ਪਾਰ ਕਰਕੇ ਸਿਆਲਕੋਟ, ਜੱਸੜ ਸਟੇਸ਼ਨ, ਫਿਰ ਅੱਗੇ ਨਾਰੋਵਾਲ, ਸਿਆਲਕੋਟ।
ਇਹ ਲੱਗਿਆ ਜੀ ਬੋਰਡ ਡੇਰਾ ਬਾਬਾ ਨਾਨਕ, ਗੁਰਮੁਖੀ ਵਿੱਚ, ਹਿੰਦੀ ਵਿੱਚ ਔਰ ਅੰਗਰੇਜ਼ੀ ਵਿੱਚ। ਇਹ ਹੈ ਜੀ ਉਹ ਰੇਲਵੇ ਟਰੈਕ ਜਿਹੜਾ ਕਿ ਜਾਂਦਾ ਹੈ ਦਰਿਆ ਰਾਵੀ ਤੱਕ, ਬਸ ਉੱਥੋਂ ਅੱਗੇ ਬੰਦ ਹੋ ਚੁੱਕਾ ਹੈ ਕਿਉਂਕਿ ਅੱਜ ਕੱਲ੍ਹ ਟ੍ਰੇਨ ਲੀਕੋਂ ਪਾਰ ਨਹੀਂ ਜਾਂਦੀ, ਕਿਉਂਕਿ ਅੱਜ ਕੱਲ੍ਹ ਪੁਲ ਨਹੀਂ ਹੈ, ਪੁਲ ਖਤਮ ਹੋ ਚੁੱਕਿਆ ਹੈ 1971 ਦੀ ਲੜਾਈ ਵਿੱਚ। ਇਹ ਸਾਹਮਣੇ ਅੱਗੇ ਤੱਕ ਰੇਲ ਜਾਂਦੀ ਹੈ। ਆਓ ਵੇਖਦੇ ਹਾਂ ਅੱਗੇ ਕਿੱਥੋਂ ਤੱਕ ਇਹ ਰੇਲ ਪਹੁੰਚੀ ਹੋਈ ਹੈ, ਰੇਲਵੇ ਲਾਈਨ ਪਹੁੰਚੀ ਹੋਈ ਹੈ। ਇਹ ਕੁਛ ਨਜ਼ਰ ਆ ਰਿਹਾ ਹੈ, ਸ਼ਾਇਦ ਇੱਥੇ ਰੇਲਵੇ ਦਾ ਮੁਲਾਜ਼ਮ ਖੜ੍ਹਾ ਹੁੰਦਾ ਹੋਏਗਾ। ਇਹ ਸਿਗਨਲ ਅਪ ਡਾਊਨ ਕਰਨ ਵਾਸਤੇ ਇੱਥੇ ਖੜ੍ਹਾ ਹੁੰਦਾ ਸੀ ਮੁਲਾਜ਼ਮ। ਚੱਲਦੇ ਹਾਂ ਅੱਗੇ ਤੱਕ। ਸਿੰਗਲ ਰੇਲ ਲਾਈਨ ਜਾ ਰਹੀ ਹੈ ਤੇ ਇੱਥੇ ਤੱਕ ਆਈ ਹੈ, ਅੱਗੇ ਬੰਦ ਕੀਤਾ ਹੋਇਆ ਇਸ ਨੂੰ, ਇੱਥੋਂ ਗੱਡੀ ਅੱਗੇ ਨਹੀਂ ਜਾ ਸਕਦੀ। ਤੇ ਦੱਸਦੇ ਨੇ ਪਰ ਰੇਲ ਲਾਈਨ ਜਿਹੜੀ ਹੈ ਉਹ ਦਰਿਆ ਰਾਵੀ ਤੱਕ ਹੀ ਅਜੇ ਵੀ ਵਿਛੀ ਹੋਈ ਹੈ। ਆਓ ਲੱਭਦੇ ਹਾਂ ਉਸਦੀਆਂ ਜਾ ਕੇ ਨਿਸ਼ਾਨੀਆਂ।
ਪਿੰਡ ਠੇਠਰ ਕੇ ਤੀਜੂ, ਦੂਰ ਦੂਰ ਤੱਕ ਕਿਸਾਨ ਫਸਲਾਂ ਦੀ ਪੁਟਾਈ ਕਰ ਰਹੇ ਹਨ, ਸ਼ਾਇਦ ਆਲੂ ਪੁੱਟੇ ਜਾ ਰਹੇ ਹਨ। ਸਬਜ਼ੀ ਹੀ ਸਬਜ਼ੀ, ਗੋਭੀ। ਇਹ ਦੇਖੋ ਜੀ ਲਾਈਨ, ਇਹ ਦੇਖੋ ਰੇਲ ਲਾਈਨ ਜਾ ਰਹੀ, ਇਹ ਲੋਹੇ ਦੀ ਰੇਲ, ਇੱਕੋ ਹੀ ਲਾਈਨ ਨਜ਼ਰ ਆ ਰਹੀ ਹੈ, ਸ਼ਾਇਦ ਦੂਸਰੀ ਘਾਹ ਵਿੱਚ ਦੱਬੀ ਹੋਈ ਹੈ। ਆਹ ਦੇਖੋ, ਨਜ਼ਰ ਆ ਰਹੀ ਇੱਥੋਂ ਵੀ। ਹਾਲੇ ਵੀ ਰੇਲ ਲਾਈਨ। ਇਹ ਦੇਖੋ, ਦੂਸਰੀ ਟਰੈਕ ਵੀ ਨਜ਼ਰ ਆ ਗਈ, ਦੂਸਰੀ ਲਾਈਨ ਵੀ ਨਜ਼ਰ ਆ ਗਈ ਹੈ। ਕਦੋਂ ਵੇਲਾ ਆਏਗਾ ਉਹ ਚੰਗਾ ਵੇਲਾ ਕਿ ਦੁਬਾਰਾ ਇੱਥੋਂ ਰੇਲ ਪਾਰ ਜਾਵੇ। ਇੱਧਰੋਂ ਗੱਡੀਆਂ ਉੱਧਰ ਜਾਣ, ਉੱਧਰੋਂ ਇੱਧਰ ਆਉਣ, ਫਿਰ ਉਹੀ ਮਾਹੌਲ, ਉਹੀ ਸਾਂਝ ਦਾ ਮਾਹੌਲ। ਇਹ ਸ਼ਾਇਦ ਪੁਰਾਣਾ ਪੱਥਰ, ਪੁਰਾਣੀ ਬੁਰਜੀ ਲੱਗੀ ਹੋਈ ਹੈ ਰੇਲਵੇ ਮਹਿਕਮੇ ਦੀ। ਓਹੋ, ਉਜੜ ਗਿਆ Railway station. ਬ੍ਰਿਜ ਤੱਕ ਅਸੀਂ ਨਹੀਂ ਜਾ ਸਕਾਂਗੇ ਕਿਉਂਕਿ ਅੱਗੇ BSF ਦੀ ਤੈਨਾਤੀ ਹੈ, ਉੱਧਰ ਜਾਣਾ ਮਨ੍ਹਾ ਕੀਤਾ ਹੋਇਆ ਹੈ। ਤੇ ਆਓ ਚੱਲਦੇ ਹਾਂ ਫਿਰ ਵਾਪਸ। ਜ਼ਮੀਨ ਬਹੁਤ ਫਰਟਾਈਲ ਹੈ, ਗੋਭੀ ਦੇਖੋ। ਤੋ ਇੱਧਰ ਬਣੇ ਸਨ ਕਦੀ ਮੁਲਾਜ਼ਮਾਂ ਲਈ ਰੇਲਵੇ ਕੁਆਟਰ। ਇਹ ਸਨ ਕੁਆਟਰ, ਅੱਜ ਖੰਡਰਾਂ ਦਾ ਰੂਪ ਧਾਰਨ ਕਰ ਚੁੱਕੇ ਹਨ, ਕਿਉਂਕਿ ਇੱਥੇ ਮੁਲਾਜ਼ਮ ਹੀ ਤੈਨਾਤ ਨਹੀਂ ਹਨ ਤਾਂ ਇੱਥੇ ਕੌਣ ਰਹੇਗਾ? ਇਹ ਦੇਖੋ, ਇੱਧਰ ਵੀ ਇਹ ਮੁਲਾਜ਼ਮਾਂ ਦੇ ਕੁਆਟਰ। ਇਹ ਦੇਖੋ ਜੀ, ਕੀ ਹਾਲ ਹੋ ਚੁੱਕੇ ਨੇ ਇੱਥੇ। ਅੱਜ ਕੱਲ੍ਹ ਕੋਈ ਮੁਲਾਜ਼ਮ ਨਹੀਂ ਰਹਿੰਦਾ। ਕਦੀ ਹੁੰਦੀਆਂ ਸਨ ਰੌਣਕਾਂ ਮੁਲਾਜ਼ਮਾਂ ਦੀਆਂ, ਸਟੇਸ਼ਨ ਤੇ ਆਉਣ ਵਾਲੇ ਯਾਤਰੂਆਂ ਦੀਆਂ। ਤੇ ਉਹ ਲਓ ਜੀ, ਆ ਗਈ ਹੈ ਜੀ ਰੇਲ। ਟ੍ਰੇਨ ਪਹੁੰਚ ਗਈ ਹੈ ਇਸ ਰੇਲਵੇ ਸਟੇਸ਼ਨ ਤੇ। ਆਓ ਵਿਖਾਉਂਦੇ ਹਾਂ ਤੇ ਇਸ ਤੇ ਉਤਰਦੇ ਯਾਤਰੀ ਵਿਖਾਉਂਦੇ ਹਾਂ, ਕਿੰਨੇ ਕੁ ਅੱਜ ਕੱਲ੍ਹ ਇੱਥੋਂ ਯਾਤਰੀ ਉਤਰਦੇ ਨੇ ਤੇ ਕਿੰਨੇ ਕੁ ਚੜ੍ਹਦੇ ਨੇ। ਬਸ ਦਰਜਨ ਭਰ ਹੀ, ਦਰਜਨ ਜਾਂ ਦੋ ਦਰਜਨ। ਲਓ ਜੀ, ਇਹ ਉਤਰੇ ਨੇ ਯਾਤਰੀ, ਬਸ ਗਿਣੇ ਚੁਣੇ। ਇੰਨੇ ਹੀ ਇੱਥੋਂ ਚੜ੍ਹਨਗੇ। ਡਬਲ ਇੰਜਨ ਵਾਲੀ ਟ੍ਰੇਨ ਹੈ, ਹੁਣ ਇਹ ਵਾਪਸ ਜਾਏਗੀ ਅੰਮ੍ਰਿਤਸਰ। ਬਿਲਕੁਲ ਖਾਲੀ ਡੱਬੇ। ਇਸੇ ਤਰ੍ਹਾਂ ਬਹੁਤੇ ਖਾਲੀ ਡੱਬੇ ਜਾਂਦੇ ਤੇ ਬਹੁਤੇ ਆਉਂਦੇ ਹਨ। ਕਿੱਥੇ ਗਿਆ ਉਹ ਸਮਾਂ ਜਦੋਂ ਇੱਥੋਂ ਗੱਡੀਆਂ ਭਰੀਆਂ ਜਾਂਦੀਆਂ ਤੇ ਭਰੀਆਂ ਆਉਂਦੀਆਂ ਸਨ।